ਤੇ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਪਾਣੀ ਪੀਣ ਤੋਂ ਬਾਅਦ ਗੁੱਜਰ ਬਰਾਦਰੀ ਦੀਆਂ 18 ਮੱਝਾਂ ਦੀ ਮੌਤ ਹੋ ਗਈ ਹੈ। ਗੁੱਜਰ ਭਾਈਚਾਰੇ ਦੇ ਦੋ ਲੋਕਾਂ ਦੀਆਂ 18 ਮੱਝਾਂ ਮਰੀਆਂ ਨੇ। ਇੱਕ ਵਿਅਕਤੀ ਦੀਆਂ 12 ਅਤੇ ਦੂਜੇ ਵਿਅਕਤੀ ਦੀਆਂ 6 ਮੱਝਾਂ ਦੀ ਅਚਾਨਕ ਮੌਤ ਹੋ ਗਈ। ਗੁੱਜਰ ਭਾਈਚਾਰੇ ਦੇ ਲੋਕ ਖੇਤਾਂ ਵਿੱਚ ਮੱਝਾਂ ਨੂੰ ਚਰਾ ਰਹੇ ਸੀ। ਇਸ ਦੌਰਾਨ ਖੇਤਾਂ 'ਚ ਬਣੀ ਮੋਟਰ ਤੇ ਮੱਝਾਂ ਨੇ ਪਾਣੀ ਪੀਤਾ, ਜਿਸ ਤੋਂ ਬਾਅਦ ਮੱਝਾਂ ਖੇਤਾਂ ਵਿੱਚ ਇੱਧਰ-ਉੱਧਰ ਦੌੜਨ ਲੱਗੀਆਂ ਅਤੇ ਖੇਤਾਂ ਵਿੱਚ ਹੀ ਡਿੱਗਣ ਲੱਗੀਆਂ, ਜਿੱਥੇ ਕਿ ਡਿੱਗਣ ਕਾਰਨ ਉਹਨਾਂ ਦੀ ਅਚਾਨਕ ਮੌਤ ਹੋ ਗਈ, ਜਿਸ ਤੋਂ ਬਾਅਦ ਮੌਕੇ ਤੇ ਹੜਕੰਪ ਮਚ ਗਿਆ। ਪਿੰਡ ਦੇ ਲੋਕ ਵੀ ਇਕੱਠੇ ਹੋਏ, ਡਾਕਟਰਾਂ ਦੀ ਟੀਮ ਨੂੰ ਬੁਲਾਇਆ ਗਿਆ, ਪਰ ਉਦੋਂ ਤੱਕ ਮੱਝਾਂ ਦੀ ਜਾਨ ਚਲੀ ਗਈ ਸੀ, ਜਦਕਿ 18 ਮੱਝਾਂ ਦੀ ਮੌਤ ਹੋ ਗਈ ਅਤੇ ਸੱਤ ਮੱਝਾਂ ਹਾਲੇ ਵੀ ਗੰਭੀਰ ਹਾਲਤ 'ਚ ਨੇ, ਜਿਨ੍ਹਾਂ ਦਾ ਕਿ ਇਲਾਜ ਜਾਰੀ ਹੈ।
ਤੁਹਾਨੂੰ ਪਤਾ ਹੀ ਹੈ। ਲਾਰ ਨੂੰ ਭੇਜ ਦਿੰਦੀ ਮੌਕੇ ਤੇ।
ਤੇ ਪੂਰਾ ਘਟਨਾਕ੍ਰਮ ਭਵਾਨੀਗੜ੍ਹ ਦੇ ਪਿੰਡ ਸੰਘਰੇੜੀ 'ਚ ਵਾਪਰਿਆ ਏ, ਜਿੱਥੇ ਕਿ ਗੁੱਜਰ ਭਾਈਚਾਰੇ ਨਾਲ ਸੰਬੰਧਿਤ ਮੂਸਾ ਖਾਨ ਅਤੇ ਗਾਮਾ ਖਾਨ ਦੀਆਂ 18 ਮੱਝਾਂ ਦੀ ਮੌਤ ਹੋ ਗਈ ਹੈ। ਦੋਵੇਂ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਨੇ ਅਤੇ ਕਰੀਬ 25 ਤੋਂ 30 ਸਾਲਾਂ ਤੋਂ ਸੰਗਰੂਰ ਦੇ ਧੂਰੀ ਨੇੜੇ ਆਪਣੇ ਡੇਰੇ 'ਚ ਰਹਿ ਰਹੇ ਨੇ ਅਤੇ ਇਸ ਦੌਰਾਨ ਜਦੋਂ ਉਹ ਅੱਜ ਸਵੇਰੇ ਆਪਣੀਆਂ ਮੱਝਾਂ ਨੂੰ ਚਰਾਉਣ ਨਿਕਲੇ ਤਾਂ ਉਹਨਾਂ ਦੀਆਂ 18 ਮੱਝਾਂ ਦੀ ਮੌਤ ਹੋ ਗਈ। ਪਸ਼ੂ ਪਾਲਕਾਂ ਮੁਤਾਬਕ ਉਹ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ ਅਤੇ ਅੱਜ ਸਵੇਰੇ ਮੱਝਾਂ ਨੂੰ ਚਰਾਉਣ ਲਈ ਵੱਖ-ਵੱਖ ਪਿੰਡਾਂ ਵਿੱਚੋਂ ਦੀ ਲੰਘ ਰਹੇ ਸੀ। ਇਸ ਦੌਰਾਨ ਪਿੰਡ ਸੰਘਰੇੜੀ ਤੋਂ ਪਿੰਡ ਕਪਿਆਲ ਨੂੰ ਜਾਂਦੀ ਸੜਕ ਉੱਪਰ ਉਹ ਮੱਝਾਂ ਚਰਾਉਣ ਆਏ ਤਾਂ ਇਸ ਦੌਰਾਨ ਦੁਪਹਿਰ ਸਮੇਂ ਮੱਝਾਂ ਨੂੰ ਪਿਆਸ ਲੱਗੀ, ਜਿੱਥੇ ਕਿ ਉਹਨਾਂ ਵੱਲੋਂ ਇੱਕ ਖੇਤ 'ਚ ਬਣੇ ਚਵੱਚੇ 'ਚੋਂ ਮੱਝਾਂ ਨੂੰ ਪਾਣੀ ਪਿਲਾਇਆ ਗਿਆ ਤਾਂ ਦੇਖਦੇ ਹੀ ਦੇਖਦੇ ਉਹਨਾਂ ਦੀਆਂ ਮੱਝਾਂ ਇੱਕ ਇੱਕ ਕਰਕੇ ਜ਼ਮੀਨ ਉੱਪਰ ਡਿੱਗਣੀਆਂ ਸ਼ੁਰੂ ਹੋ ਗਈਆਂ ਅਤੇ ਮੱਝਾਂ ਨੇ ਦਮ ਤੋੜ ਦਿੱਤਾ।
ਮੇਰਾ ਨਾਮ ਮੂਸਾ ਹੈ ਜੀ, ਮੈਂ ਧੁਰੇ ਪਿੰਡ ਰਹਿਣ ਵਾਲਾ, ਧੁਰੀ ਦੇ ਲਵੇ। ਅੱਜ ਦਿਨੇ ਜੀ ਮੇਰੀ ਮੈਸਾਂ ਕੋਈ 2 ਵਜੇ ਦੇ ਕਰੀਬ ਪਾਣੀ ਪੀ ਕੇ ਮੋਟਰ ਤੋਂ ਥੋੜ੍ਹੇ ਕੁ ਦੂਰ ਪਹੁੰਚੀਆਂ ਨੇ, ਆਪਣੇ ਆਪ ਹੀ ਮੈਸਾਂ ਦੇ।
ਪਿੰਡ ਕਿਹੜਾ ਸੀ?
ਪਿੰਡ ਕਪਿਆਲ ਜੀ।
ਠੀਕ ਹੈ ਜੀ।
ਤੇ ਭੱਜਣ ਲੱਗ ਗਈਆਂ ਮੈਸਾਂ ਪਾਣੀ ਪੀਣ ਤੋਂ ਬਾਅਦ। ਕੋਈ ਕਿਤੇ ਜਾ ਕੇ ਡਿੱਗੀ ਹੈ ਜੀ, ਕੋਈ ਕਿਤੇ ਜਾ ਕੇ ਡਿੱਗੀ ਹੈ। ਜਦ ਬਾਅਦ 'ਚ ਅਸੀਂ ਡਾਕਟਰ ਨੂੰ ਬੁਲਾ ਕੇ ਉਹ ਕੀਤਾ ਵੀ ਉਹਨਾਂ ਨੇ ਕਿਹਾ ਵੀ ਪਾਣੀ ਕੋਈ ਦਵਾਈ ਵਾਲਾ ਪਾਣੀ ਪੀ ਗਈ ਹੈ।
ਜੀ।
ਤੇ ਮੇਰੇ 18 ਡੰਗਰ ਮਰ ਗਏ ਜੀ।
ਠੀਕ ਹੈ ਜੀ।
ਬਾਕੀ ਛੇ ਸੱਤ ਸੀਰੀਅਸ ਨੇ।
ਕਿੰਨੀ ਕੁ ਕੀਮਤ ਵਾਲੇ ਡੰਗਰ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ?
ਤੁਸੀਂ ਦੇਖ ਹੀ ਰਹੇ ਹੋ ਜੀ, ਲੱਖ ਲੱਖ ਰੁਪਏ ਤੋਂ ਉੱਪਰ ਵਾਲੇ ਡੰਗਰ ਹੈ ਜੀ ਸਾਰੇ, ਜਿੰਨੇ ਸਿਰੇ ਦੇ।
ਕਿੰਨੀਆਂ ਕੁ ਸੂਣ ਵਾਲੀਆਂ ਸੀਗੀਆਂ ਜਾਂ ਹੋਰ ਵਗੈਰਾ?
ਇਹਦੇ ਵਿੱਚ ਜੀ ਅੱਠ ਸੀਗੀਆਂ ਤਾਜ਼ੀਆਂ, ਬਾਕੀ 9-10 ਜਿਹੜੀਆਂ ਉਹ ਸੂਣ ਵਾਲੀਆਂ ਸੀ।
ਕਪਿਆਲ ਤੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ ਜੀ?
ਕਪਿਆਲ ਤੋਂ ਅਸੀਂ ਜਾ ਰਹੇ ਸੀ ਸੰਘਰੇੜੀ ਨੂੰ।
ਤੁਹਾਨੂੰ ਕਦੋਂ ਕੁ ਇਹ ਘਟਨਾ ਬਾਰੇ ਪਤਾ ਲੱਗਿਆ ਤੇ ਕੈ ਕੁ ਵਜੇ ਦੀ ਘਟਨਾ ਹੈ?
2 ਵਜੇ ਦੀ ਘਟਨਾ ਹੈ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਐਂ ਕਰਕੇ ਮੈਸਾਂ?
ਬਸ ਸਾਨੂੰ ਇੱਥੇ ਜਿਹੜੇ ਮੈਸਾਂ ਨਾਲ ਸੀਗੇ, ਉਹਨਾਂ ਨੇ ਫੋਨ ਕੀਤਾ ਵੀ ਮੈਸ ਪਾਣੀ ਪੀ ਕੇ ਭੱਜਣ ਲੱਗ ਗਈਆਂ। ਅਸੀਂ ਜਦ ਇੱਥੇ ਆਏ, ਦੇਖਿਆ ਸੀ ਮੈਸ ਸਾਰੀ ਭੱਜ ਰਹੀਆਂ ਸੀ। ਅਸੀਂ ਡਾਕਟਰ ਨਾਲ ਇੱਥੇ ਪਿੰਡ ਦੇ ਹੋਰ ਬੰਦੇ ਇਕੱਠੇ ਹੋ ਗਏ, ਉਹਨਾਂ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਆ ਕੇ ਟੀਕੇ ਟੂਕੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਪੂਰੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀਆਂ 18 ਮਾਰੀ ਗਈਆਂ ਜੀ, ਬਾਕੀ 6-7 ਸੀਰੀਅਸ।
ਉੱਥੇ ਹੀ ਦੂਜੇ ਵਿਅਕਤੀ ਨੇ ਕਿਹਾ ਹੈ ਕਿ ਇਸੇ ਚਵੱਚੇ 'ਚੋਂ ਪਹਿਲਾਂ ਉਹ ਪਾਣੀ ਪੀਣ ਲੱਗੇ ਸੀ, ਪਰ ਮੱਝਾਂ ਭੱਜ ਕੇ ਚਵੱਚੇ ਵੱਲ ਗਈਆਂ, ਜਿਸ ਤੋਂ ਬਾਅਦ ਉਹਨਾਂ ਨੇ ਪਾਣੀ ਨਾ ਪੀਤਾ ਅਤੇ ਮੱਝਾਂ ਪਾਣੀ ਪੀਣ ਲੱਗੀਆਂ ਅਤੇ ਮੱਝਾਂ ਦੀ ਅਚਾਨਕ ਮੌਤ ਹੋ ਗਈ। ਪੀੜਤਾਂ ਮੁਤਾਬਕ ਇੱਕ ਇੱਕ ਮੱਝ ਦੀ ਕੀਮਤ 1-1 ਲੱਖ ਰੁਪਏ ਸੀ ਅਤੇ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਸ ਦੇ ਨਾਲ ਹੀ ਉਹਨਾਂ ਖਦਸ਼ਾ ਜਤਾਇਆ ਕਿ ਜੇਕਰ ਉਹ ਖੁਦ ਇਸ ਚਵੱਚੇ 'ਚੋਂ ਪਾਣੀ ਪੀਂਦੇ ਤਾਂ ਹੋ ਸਕਦਾ ਸੀ ਕਿ ਉਹਨਾਂ ਦੀ ਵੀ ਮੌਤ ਹੋ ਜਾਂਦੀ।
ਅੱਜ ਖੇਲ 'ਚ ਪਾਣੀ ਪੀ ਰਹੇ ਤੇ ਮੱਝਾਂ ਨੇ, ਛੇ ਮੱਝਾਂ ਮਰ ਗਈਆਂ, ਉਹ 'ਚੋਂ ਤਿੰਨ ਮੱਝਾਂ ਸੀਰੀਅਸ ਨੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ ਜੀ?
ਨੁਕਸਾਨ ਛੇ ਮੱਝਾਂ ਮਰ ਗਈਆਂ ਜੀ ਵੱਡੀਆਂ।
ਕਿੱਧਰੋਂ ਆ ਰਹੇ ਸੀ ਤੇ ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਅਸੀਂ ਆਪ ਪਿੰਡ ਵੱਲੋਂ ਆ ਰਹੇ ਸੀ, ਇੱਧਰ ਨੂੰ ਜਾ ਰਹੇ ਸੀ ਢੰਡੋਲੀ ਕਨੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਘਟਨਾ, ਕਿੰਨੇ ਕੁ ਵਜੇ ਦੀ ਘਟਨਾ ਵਾਪਰੀ ਹੈ ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਸਾਨੂੰ ਪਤਾ ਲੱਗਾ ਜੀ ਜਦੋਂ ਮੱਝਾਂ ਡਿੱਗ ਗਈਆਂ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਹੈਗੀ ਆ 3:30 ਵਜੇ ਦੀ।
3:30?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ?
ਨੁਕਸਾਨ ਤਾਂ ਖਾਸਾ ਹੀ ਹੋ ਗਿਆ, ਲੱਖ ਲੱਖ ਦੀ ਮੱਝ ਦੀ ਇੱਕ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਨਸਾਫ ਹੀ ਚਾਹੀਦਾ ਸਾਨੂੰ।
ਇਹ ਪਾਣੀ ਪੀਣ ਦੇ ਨਾਲ ਹੀ ਹੋਇਆ ਜੀ ਇਹ ਘਟਨਾ?
ਪਾਣੀ ਪੀਣ ਦੇ ਨਾਲ ਜੀ, ਜਿੰਨੇ ਮੱਝਾਂ ਨੇ ਪਾਣੀ ਪੀਤਾ ਉਹਨੇ ਹੀ ਹੋਈ ਆ, ਬਾਕੀ ਹੋਰ ਕੁਝ ਨਹੀਂ ਹੋ
ਜਿਵੇਂ ਕਹਿੰਦੇ ਮੱਕੀ ਮੁੱਕੀ ਵਗੈਰਾ ਖੜੀ ਸੀਗੀ ਵੀ ਉੱਤੇ ਵੀ ਸਪਰੇਅ ਕਰੀ?
ਨਾ, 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 ਮੱਕੀ ਨਹੀਂ, ਮੱਕੀ ਨਾ ਆਈ।
ਕੱਲਾ ਪਾਣੀ ਪੀਤਾ?
ਕੱਲਾ ਪਾਣੀ ਪੀਤਾ ਖੇਲ 'ਚ।
ਅੱਛਾ ਜੀ।
ਆਹ ਸਾਹਮਣੇ ਮੋਟਰ ਆ।
ਤੇ ਤੁਹਾਨੂੰ ਨਹੀਂ ਪਤਾ ਸੀ ਵੀ ਉਹ ਪਾਣੀ ਆਇਆ?
ਨਾ ਜੀ, ਨਾ, ਨਾ, ਅਸੀਂ ਆਪ ਬੰਦੇ ਪਹਿਲਾਂ ਪਾਣੀ ਪੀਣ ਜਾ ਰਹੇ ਸੀ, ਪਹਿਲਾਂ ਭੱਜੇ, ਮੱਝ ਮੂਹਰੇ ਵੜ ਗਈ ਭੱਜ ਕੇ, ਉਸ ਕਾਰਨ ਬੰਦੇ ਨੇ ਪਾਣੀ ਨਹੀਂ ਪੀਤਾ ਫਿਰ, ਨਹੀਂ ਤਾਂ ਪਹਿਲਾਂ ਬੰਦਿਆਂ ਨੇ ਪੀਣਾ ਸੀ ਉੱਥੇ।
ਉਧਰ ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਤਹਿਸੀਲਦਾਰ ਭਵਾਨੀਗੜ੍ਹ ਸੁਰਿੰਦਰਪਾਲ ਸਿੰਘ ਪੰਨੂ ਅਤੇ ਗਗਨਦੀਪ ਸਿੰਘ ਵੈਟਰਨਰੀ ਇੰਸਪੈਕਟਰ ਘਰਾਚੋਂ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਮ੍ਰਿਤਕ ਮੱਝਾਂ ਨੂੰ ਇਕੱਠੀਆਂ ਕੀਤਾ ਗਿਆ ਹੈ ਅਤੇ ਉਹਨਾਂ ਦਾ ਸਵੇਰੇ ਪੋਸਟਮਾਰਟਮ ਕਰਵਾਇਆ ਜਾਵੇਗਾ। ਤਹਿਸੀਲਦਾਰ ਮੁਤਾਬਕ ਸਵੇਰੇ ਇੱਕ ਡਾਕਟਰਾਂ ਦਾ ਪੈਨਲ ਬਣਾਇਆ ਜਾਵੇਗਾ ਅਤੇ ਇਹਨਾਂ ਮੱਝਾਂ ਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹ ਕਪਿਆਲ ਪਿੰਡ 'ਚ ਜੀ ਕੁਝ ਗੁੱਜਰਾਂ ਦੀਆਂ ਮੱਝਾਂ ਸੀਗੀਆਂ, ਚਰਾ ਰਹੇ ਸੀ, ਚਰਾਉਂਦੇ ਚਰਾਉਂਦੇ ਕਪਿਆਲ ਤੋਂ ਸੰਘੇੜੀ ਵੱਲ ਨੂੰ ਜਾ ਰਹੇ ਸੀਗੇ ਤੇ ਰਸਤੇ 'ਚ ਚੁਬੱਚੇ 'ਚ ਉਹਨਾਂ ਨੇ ਪਾਣੀ ਪੀਤਾ, ਜਿਨ੍ਹਾਂ 'ਚੋਂ 18 ਮੱਝਾਂ ਜਿਹੜੀਆਂ ਉਹ ਮਰ ਗਈਆਂ, ਤਿੰਨ ਚਾਰ ਦੀ ਹਾਲਤ ਨਾਜ਼ੁਕ ਹੈ। ਡਾਕਟਰ ਸਾਹਿਬ ਦੀ ਟੀਮ ਆਈ ਹੋਈ ਹੈ, ਡਾਕਟਰ ਉਹਨਾਂ ਨੂੰ ਟਰੀਟ ਕਰ ਰਹੇ ਆ। ਬਾਕੀ ਹੁਣ ਇਹਨਾਂ ਦਾ ਜਿਹੜਾ ਪੋਸਟਮਾਰਟਮ ਉਹ ਸਵੇਰੇ ਮਾਰਨਿੰਗ ਹੋਊਗਾ, ਕਿਉਂਕਿ ਇਹ ਪੈਨਲ ਬਣਦਾ ਉਹਦਾ ਤਿੰਨ ਡਾਕਟਰਸ ਦਾ, ਤੇ ਉੱਪਰ ਸਾਰੇ ਅਫਸਰਾਂ ਨੂੰ ਸੂਚਿਤ ਕਰਤਾ ਗਿਆ। ਜੋ ਵੀ ਇਹਦਾ ਕਾਰਨ ਬਣੂਗਾ ਦੱਸਿਆ ਜਾਊਗਾ, ਇਹਦੇ ਚੋਂ ਜੋ ਰਿਜ਼ਲਟ ਨਿਕਲੂਗਾ ਪੋਸਟਮਾਰਟਮ ਦਾ, ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਊ, ਜੋ ਕਾਨੂੰਨੀ ਕਾਰਵਾਈ ਬਣੂਗੀ।
ਉੱਥੇ ਹੀ ਮੌਕੇ ਤੇ ਪੁਲਿਸ ਪਾਰਟੀ ਵੀ ਪਹੁੰਚੀ, ਜਿੱਥੇ ਕਿ ਡੀਐਸਪੀ ਭਵਾਨੀਗੜ੍ਹ ਨੇ ਕਿਹਾ ਹੈ ਕਿ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਮੱਝਾਂ ਦੇ ਪੋਸਟਮਾਰਟਮ ਤੋਂ ਬਾਅਦ ਜਿਹੋ ਜਿਹੀ ਵੀ ਰਿਪੋਰਟ ਉਹਨਾਂ ਸਾਹਮਣੇ ਆਵੇਗੀ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਜਦਕਿ ਉਹਨਾਂ ਖਦਸ਼ਾ ਜਤਾਇਆ ਕਿ ਹੋ ਸਕਦਾ ਹੈ ਕਿ ਚੁਬੱਚੇ ਵਿੱਚ ਜ਼ਹਿਰੀਲਾ ਪਾਣੀ ਹੋਵੇ, ਜਿਸ ਤੋਂ ਬਾਅਦ ਹੁਣ ਇਸ ਪੂਰੇ ਮਾਮਲੇ ਦੀ ਵੀ ਜਾਂਚ ਕੀਤੀ ਜਾਵੇਗੀ।
ਹਾਂ, ਸਾਡੇ ਕੋਲ ਅੱਜ ਇਤਲਾਹ ਆਈ ਸੀਗੀ ਵੀ ਗੁੱਜਰ ਬਰਾਦਰੀ ਦੀਆਂ ਮੈਸਾਂ ਨੇ ਕੁਛ ਜਿਹੜੀਆਂ ਦੀ ਮਤਲਬ ਮੌਤ ਹੋ ਗਈ ਹੈ।
ਤੇ ਅਸੀਂ ਮੌਕੇ ਤੇ ਪਹੁੰਚੇ ਹਾਂ, ਮੌਕੇ ਤੇ ਆ ਕੇ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਜਿਹੋ ਜੀ ਵੀ ਕੋਈ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਅਮਲ ਚ ਲਿਆਂਦੀ ਜਾਊਗੀ।
ਸਰ, ਪਤਾ ਲੱਗਿਆ ਵੀ ਕਿੰਨੇ ਕੁ ਡੰਗਰ ਸੀਗੇ ਜਿਹੜੇ ਪਸ਼ੂ ਮਰੇ ਨੇ?
18 ਕੁ ਮੈਸਾਂ ਦਾ ਪਤਾ ਲੱਗਾ ਵੀ ਜਿਨ੍ਹਾਂ ਦੀ ਡੈਥ ਹੋ ਗਈ ਹੈ। ਬਾਕੀ ਕੁਝ ਮੈਸਾਂ ਜਿਹੜੀਆਂ ਨੇ ਉਹ ਸੀਰੀਅਸ ਨੇ ਤੇ ਵੈਟਰਨਰੀ ਵਿਭਾਗ ਹੈ ਜਿਹੜਾ ਮੌਕੇ ਤੇ ਪਹੁੰਚ ਗਿਆ, ਉਹਨਾਂ ਵੱਲੋਂ ਜੋ ਮਤਲਬ ਸਹਾਇਤਾ ਉਹ ਪ੍ਰਦਾਨ ਕੀਤੀ ਜਾ ਰਹੀ ਹੈ।
ਤਾਂ ਦੱਸ ਦਈਏ ਕਿ ਬੀਤੇ ਦਿਨੀ ਭਵਾਨੀਗੜ੍ਹ ਵਿੱਚ ਹੀ ਇੱਕ ਅਜਿਹਾ ਹੀ ਹਾਦਸਾ ਵਾਪਰਿਆ ਸੀ, ਜਿੱਥੇ ਕਿ ਖੇਤਾਂ ਵਿੱਚ ਲੱਗੀ ਅੱਗ ਕਾਰਨ ਇੱਕ ਗਰੀਬ ਬਜ਼ੁਰਗ ਦੀਆਂ 50 ਬੱਕਰੀਆਂ ਸੜ ਕੇ ਸੁਆਹ ਹੋ ਗਈਆਂ ਸੀ। ਉੱਥੇ ਹੀ ਹੁਣ ਭਵਾਨੀਗੜ੍ਹ ਵਿੱਚ ਹੀ ਇੱਕ ਵਾਰ ਫਿਰ ਤੋਂ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕਿ 18 ਮੱਝਾਂ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਇਸ ਦਾ ਕਾਰਨ ਜ਼ਹਿਰੀਲੇ ਪਾਣੀ ਨੂੰ ਦੱਸਿਆ ਜਾ ਰਿਹਾ ਹੈ, ਪਰ ਘਟਨਾ ਦੀ ਅਸਲ ਸੱਚਾਈ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗੀ। ਦੂਜੇ ਪਾਸੇ ਹੁਣ ਪੀੜਤਾਂ ਨੇ ਸਮਾਜ ਸੇਵੀ ਸੰਸਥਾਵਾਂ ਤੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ। ਭਵਾਨੀਗੜ੍ਹ ਤੋਂ ਅਮਨਦੀਪ ਸਿੰਘ ਮਾਝਾ, Central Punjab TV.